ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦੇ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਗਰਮੀ ਨੇ ਬਹੁਤ ਜ਼ਿਆਦਾ ਜ਼ੋਰ ਫੜ ਲਿਆ ਆ ਤੇ ਸਾਰੇ ਜਣੇ ਆਪਣਾ ਖਿਆਲ ਰੱਖੋ, ਧਿਆਨ ਰੱਖੋ, ਗਰਮੀਆਂ ਤੋਂ ਬਚੋ ਜਿੰਨਾ ਬਚਿਆ ਜਾਂਦਾ। ਤੇ ਬਾਹਰ ਵੀ ਟੈਂਪਰੇਚਰ ਜਿਹੜਾ ਆ ਪੂਰਾ ਜ਼ੋਰਾਂ ਤੇ ਆ। ਉਧਰੋਂ Anhad ਨੇ ਕੀਤੀ ਆ ਤਿਆਰੀ ਅੱਜ, ਕਹਿਣ ਡਈ ਮੈਂ ਪਿੰਡ ਜਾਣਾ ਚਾਚੇ ਕੋਲ, ਅੱਜ ਛੁੱਟੀ ਆ ਚਾਚੂ ਨੂੰ, ਤੇ ਕਹਿੰਦੀ ਮੈਂ ਜਾਣਾ ਘੁੰਮਣ ਚਾਚੂ ਦੇ ਨਾਲ, ਨਹਾਉਣਾ ਉੱਥੇ ਜਾ ਕੇ ਮੋਟਰ ਦੇ ਉੱਤੇ। ਤੇ ਉਹਨੂੰ ਮੈਂ ਛੱਡਣ ਚੱਲਿਆ ਹੁਣ ਪਿੰਡ। ਤੇ ਮੰਮਾ ਠੀਕ ਨਹੀਂ ਸੀ, ਉਹਦੇ ਮੰਮਾ ਦੀ ਵੀ ਮੈਡੀਸਨ ਚੱਲਣ ਡਈ ਆ, ਉਹ ਵੀ ਡਾਕਟਰ ਵੀਰ ਨੂੰ ਕੀਤਾ ਫੋਨ, ਲੱਗਾ ਹੁਣ ਵੀ ਆਈ ਗਿਆ ਲੱਗਦਾ।
ਲੱਭਣੀ ਆ, ਇੱਧਰ ਸੁੱਜ ਪਈ।
ਡਾਕਟਰ ਸਾਹਿਬ, ਬਹੁਤ ਮਾੜੀ ਗੱਲ ਹੈ, ਤੁਹਾਨੂੰ ਨਾੜ ਨਹੀਂ ਲੱਭਣ।
ਨਾੜ ਲੱਭ ਲੈਨੇ, ਕੋਈ ਨਹੀਂ। ਨਹੀਂ, ਨਹੀਂ। ਢੋਲੀ ਨੂੰ ਬੁਲਾਈਏ ਨਹੀਂ ਤੇ।
ਕਿੰਨੂੰ?
ਆਹ ਢੋਲੀ ਡਾਕਟਰ ਨੂੰ ਬੁਲਾਓ।
ਕੀ ਦੋਨੇ ਨਾੜ ਲੱਭੀ?
ਨਾੜ ਲੱਭਦੇ ਆ ਉਹ ਇੱਕ ਦੂਜੇ।
ਅੱਛਾ, ਅੱਛਾ, ਅੱਛਾ।
ਡਿਮਾਂਡ ਜ਼ਿਆਦੀ ਹੈ ਨਾ।
ਅੱਛਾ, ਦੂਜੀ ਨਾੜ।
ਡਿਮਾਂਡ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਂਹਦਾ ਬਣਾਓ ਘੁੱਟ ਘੁੱਟ।
ਬਣਾਓ, ਡਾਕਟਰ ਨੂੰ ਪਿਆਓ ਚਾਹ।
ਮਿੱਠਾ ਘੱਟ ਹੀ ਪਾਇਓ।
ਗੋਲੀਆਂ ਪਾ ਦਈਏ ਮਿੱਠੇ ਦੂਜੀਆਂ ਸ਼ੂਗਰ ਵਾਲੀਆਂ?
ਸ਼ੂਗਰ ਫ੍ਰੀ ਆ ਗਈ।
ਪੀਣੀ ਤੁਸੀਂ ਚਾਹ?
ਨਾ, ਨਾ, ਮੈਂ ਨਹੀਂ ਪੀਣੀ। ਉਹਨਾਂ ਹੁਣੇ ਪੀਤੀ ਹੈ ਜੀ। ਹੁਣੇ ਪੀਤੀ, ਹੁਣੇ ਪੀਤੀ ਹੈ। ਡਾਕਟਰ ਸਾਹਿਬ, ਬਣੂ ਗੱਲ ਕੋਈ?
ਬਾਂਹ ਬਣ ਗਈ।
ਧਿਆਨ ਨਾਲ ਭਰਾਵਾ, ਵਹੁਟੀ ਮੇਰੀ ਅੱਗੇ ਬਿਮਾਰ ਹੈ, ਉੱਤੋਂ ਤੂੰ ਨਾ ਹੋਵੇ ਹੱਥ ਤੋਂ ਘੁੱਟ ਦੇ ਉਹਦਾ।
ਇੰਨੀਆਂ ਦਰਦ।
ਡਾਕਟਰ, ਤੇਰੀ ਵੀਡੀਓ ਬਣ ਡਈ, ਜੇ ਨਾੜ ਨਾ ਲੱਭੀ।
ਨਾੜ ਮੈਂ
ਆ ਥੂ ਡਾਕਟਰ ਸਾਹਿਬ ਹੋਏ।
ਆ ਕੋਚ ਸਾਹਿਬ ਆਏ ਸਾਹਮਣੇ। ਨਾੜ ਤੇ ਲੱਭ ਲਾਂਗੇ, ਨਾੜ ਦੀ ਨਹੀਂ ਗੱਲ ਕੋਈ। ਏਦਾਂ ਭਾਬੀ ਖਿੱਚ ਕੇ ਰੱਖੋ ਮਾਸ ਮਾੜਾ ਜਿਹਾ ਏਦਾਂ।
ਲੈ ਮੈਂ ਫੜ। ਗਲੂਕੋਜ਼ ਨਹੀਂ ਲੱਗਾ ਬਾਪੂ। ਕਹਿੰਦੇ ਚਾਹ ਲੈ ਜਾ, ਗਲੂਕੋਜ਼ ਤੇ ਲੱਗਣ ਨਹੀਂ ਡਿਆ।
ਇਹ ਤੇ ਉਹ ਗੱਲ ਆ, ਦਿਹਾੜੀ ਵਾਲੀ ਹੈਗੀ ਨਾ, ਦਿਹਾੜੀ ਤੇ ਲਾਈ ਨਹੀਂ, ਚਾਹ ਕਦੀ।
ਚਾਹ ਕਾਹਦੀ ਪਿਆਈਏ ਤੇਰੇ ਡਾਕਟਰ ਸਾਹਿਬ?
ਇਹ ਨਹੀਂ ਲੱਗ ਗਿਆ।
ਨਾ ਉਹ ਜੋ ਬਈ ਸੋਜ ਹੀ ਬੜੀ ਪਈ ਹੱਥ ਤੇ, ਤੇ ਉਸੇ ਹਿਸਾਬ ਨਾਲ।
ਬਹੁਤ ਪਈਆਂ।
ਚਲੋ ਬਾਬਾ ਕਿਰਪਾ ਕਰੇ, ਹੁਣ ਕੋਈ ਨਹੀਂ।
ਮਿਹਰਬਾਨ ਆ ਜਾਊਗਾ, ਕੋਈ ਨਹੀਂ, ਨਾਰਮਲ ਸਲੋ ਸਲੋ।
ਹੁਣ ਸੂਈ ਤੇ ਲੱਗੀ, ਵੇਖ ਲੈ ਜੇ ਬੋਤਲ ਵੱਡੀ ਕਰਨੀ ਤੇ।
ਸਾਰੀਆਂ ਹੀ ਪਾ ਦਈਏ।
ਜੇ ਵੱਡੀ ਵੱਡੀ ਕਰਨੀ ਬੋਤਲ।
ਹਾਂ।
ਹੈ ਓਏ।
ਖੰਘ ਦੀ ਦਵਾਈ ਤੇ।
ਓ ਡਾਕਟਰ ਸਾਹਿਬ।
ਹਾਂਜੀ, ਹਾਂਜੀ।
ਜੇ ਬੋਤਲ ਵੱਡੀ ਕਰਨੀ ਤੇ ਹੁਣੇ ਕਰ ਲਾ, ਹੁਣ ਸੂਈ ਤੇ ਲੱਗੀ, ਪੀੜ ਤੇ ਹੋਣੀ ਨਹੀਂ।
ਪੀੜ ਤੇ ਹੋਣੀ, ਉਹੀ ਹੋਣੀ। ਸੂਈ ਲੱਗ।
ਉਹ ਥੋੜਾ ਜਿਹਾ ਗਲੂਕੋਜ਼ ਰਹਿ ਗਿਆ ਡਾਕਟਰ। ਡਾਕਟਰ ਕਹਿੰਦਾ ਇੰਨਾ ਕੁ ਰਹਿਣ ਦੋ, 10 ਰੁਪਏ ਘੱਟ ਦੇ ਦੇ।
ਉਹ ਕੱਲੀ ਪੈਟਰੋਲ ਹੀ ਖਾ ਲਿਓ ਭਾਬੀ ਦੇ ਵਿੱਚ।
ਅੱਛਾ, ਅੱਛਾ। ਆ ਵੇਖ ਲਾ ਨਾ ਤੇਰੇ ਚਾਚੂ ਦੇ ਕੰਮ।
ਆਹ ਵਾਲੀ ਖਾ ਲਿਓ।
ਇੰਨਾ ਕੁ ਬੰਦ ਕਰਨ ਲੱਗਾ, ਕਹਿੰਦਾ ਲੈ ਸੂਈ ਲਾ ਲਾ।
ਨਹੀਂ ਨਾ, ਉਹਦੇ ਕਰਕੇ ਮਤਲਬ ਉਲਟੀ ਘਬਰਾਹਟ ਵੀ ਇੱਥੇ ਹੋਏ, ਘਬਰਾਹਟ ਵੀ।
ਜਾ ਡਾਕਟਰ, ਤੇਰੇ ਨਜ਼ਾਰੇ ਤੇਰੇ ਵੇ। ਹਾਂ। ਮਨ ਛੱਡਿਆ ਤੈਨੂੰ।
ਮਨ ਛੱਡਿਆ ਇੰਦਰਾ ਦਾ।
ਤਾਲੀਆਂ, ਤਾਲੀਆਂ ਡਾਕਟਰ ਸਾਹਿਬ।
ਜਾਣਾ ਮੇਰੇ ਨਾਲ ਕਿ ਨਹੀਂ ਜਾਣਾ?
ਹਾਂਜੀ ਭੈਣ ਜੀ, ਹੁਣ ਦੱਸੋ ਕੀ ਕਹਿ ਰਹੇ ਜੇ ਤੁਸੀਂ?
ਮੈਂ ਉੱਥੇ ਜਾ ਕੇ ਬੰਬੀ ਤੇ ਨਹਾਊਂਗਾ, ਆਪਣੇ ਪਿੰਡ ਜਾ ਕੇ ਮੈਂ ਨਹਾਉਣਾ ਅੰਕਲ।
ਬੰਬੀ ਤੇ?
ਬੰਬੀ ਤੇ ਨਹਾਉਣਾ।
ਜੇ ਲਾਈਟ ਨਾ ਆਉਂਦੀ ਹੋਈ ਤੇ ਫਿਰ? ਜੇ ਬੰਬੀ ਨਾ ਚੱਲਦੀ ਹੋਈ ਤੇ ਫਿਰ?
ਮੋਏ ਮੋਏ।
ਮੋਏ ਮੋਏ ਹੋ ਜਾਣਾ।
ਮੰਮਾ ਨੂੰ ਵੀ ਗਲੂਕੋਜ਼ ਲਾ ਕੇ ਚੱਲ ਗਿਆ ਡਾਕਟਰ ਹੁਣ।
ਮੋਏ ਮੋਏ ਹੋ ਜਾਣਾ ਫਿਰ ਤੇ ਪਾਪਾ।
ਚੱਲ ਚਾਚੂ ਘਰੇ ਹੀ ਆ, ਜਾ ਕੇ ਵੇਖਦੇ ਆ ਕੀ ਕਰਨ ਡਿਆ।
ਚਲੋ ਫਿਰ ਪਾਪਾ ਛੇਤੀ।
ਉਧਰ ਬਾਹਰ ਵੀ ਹੋਵੇ ਮਿਸਤਰੀ ਲੱਗੇ, ਉਹਨਾਂ ਬੜਾ ਘੱਟਾ ਡਾਇਆ ਈ। ਬਰਾਂਡਾ ਢਾਤਾ ਸਾਰਾ।
ਆਪਾਂ ਕਿੱਥੇ ਜਾਣਾ?
ਵੇਖਦੇ ਆ, ਜੇ ਇੱਥੋਂ ਐਕਟਿਵਾ ਨਿਕਲ ਗਈ ਤਾਂ ਐਕਟਿਵਾ ਲੈ ਜਾਣੇ, ਨਹੀਂ ਤਾਂ ਫਿਰ ਗੱਡੀ ਲੈ ਜਾਵਾਂਗੇ। ਉਧਰ ਲੱਗੀ ਭਾਬੀ ਘਰ।
ਨਹੀਂ, ਐਕਟਿਵਾ।
ਚੱਲ ਐਕਟਿਵਾ ਤੇ ਚੱਲ ਜਾਣਾ।
Activa, Activa, Activa.
ਚਲੋ ਚੱਲਦੇ
ਯੇ ਪੇ।
ਆ। ਲੈ ਰਜਿੰਦਰ, ਗੱਡੀ ਹੋ ਗਈ ਸਹੀ ਆਪਣੀ ਜਿਹੜੀ ਇੱਥੋਂ ਖਰਾਬ ਹੋਈ। ਵੱਟ ਕੱਢਤੇ ਭਾਊ ਨੇ ਆਪਣੇ, ਲਾਈਟ ਵੀ ਪਵਾਤੀ। ਆ ਵੇਖ ਲਾ ਵਿੱਚ ਐ ਆਪਣਾ ਪੂਰੀ ਦੱਸਦੇ ਨਹੀਂ, ਵਿੱਚ ਪੂਰਾ ਮੇਰਾ ਫੋਟੋ ਮੂੰਹ ਦੇਖਣ ਲੱਗ ਪਿਆ ਹੋਵੇ। ਇੰਨੀ ਘੈਂਟ ਬਣਾਤੀ ਇਹਨੇ। ਉਧਰੋਂ ਬਰਾਂਡਾ ਢਾਇਆ ਆਪਾਂ ਤੇ ਧੁੱਪੇ ਸੜ ਚੱਲੀ ਗੱਡੀ ਵਿਚਾਰੀ ਅੱਜ। ਇੱਥੇ ਤਰਪਾਲ ਲਿਆ ਕੇ ਪਾਈਏ ਇੱਥੇ। ਉਹ ਪਰਲੀ ਰਾਣੀ ਤੇ ਵੀ। ਇਧਰ ਵੀਰ ਦਾ ਰਾਜਾ ਵੀ ਧੁੱਪੇ ਖਲੋਤਾ। ਗਰਮੀ ਆ ਗਈ ਪੂਰੀ ਜ਼ਿਆਦਾ ਤੇ ਸੀਟਾਂ ਹੋਣ ਲੱਗ ਪਈਆਂ ਗਰਮ ਤੇ ਪਾਣੀ ਨਾਲ ਕਰਨੀਆਂ ਪੈਣਗੀਆਂ ਠੰਡੀਆਂ।
ਆਪਾਂ ਪਿਛਲੇ ਸਾਲ ਵੀ ਇੱਦਾਂ ਹੀ ਕਰਦੇ ਹੁੰਦੇ ਹੈ ਨਾ।
ਪਿਛਲੇ ਸਾਲ ਵੀ ਗਰਮੀਆਂ 'ਚ ਇਦਾਂ ਕਰਦੇ ਹਾਂ। ਇੱਧਰ ਆਵੇ ਬਰਾਂਡਾ ਢਾਤਾ। ਆਹ ਬੰਦ ਕਰਨੀ, ਪਾਣੀ ਬੰਦ ਕਰਨੀ। ਬਰਾਂਡਾ ਢਾਤਾ ਸਾਰਾ ਉਹਨਾਂ ਦਾ। ਇੱਧਰ ਹੋਏ।
ਪਾਪਾ ਛੇਤੀ ਆਓ, ਫਿਰ ਸੀਟ ਗਰਮ ਹੋ ਜਾਣੀ ਜੇ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆਵੇ ਸਾਰਾ ਢੱਠ ਗਿਆ ਜੀ।
ਹੋ ਜਾਣੀ, ਛੇਤੀ ਆਓ।
ਆ ਵੀਰ ਨੇ ਢਾਤਾ ਸਾਰਾ। ਹੈਂ, ਨਵਾਂ ਬਣਾ ਕੇ ਦਿੰਦੇ। ਹੁਣ ਇੱਥੇ ਉਹ ਦੂਜੀਆਂ ਟੀਨਾਂ ਪਾ ਦੇਣੀਆਂ, ਹੁਣ ਇਹਨੂੰ ਢਾਹ ਦੇਣਾ ਆਪਾਂ ਹੁਣ। ਆਹ ਫੇਰ ਗਰਮ ਹੈ ਜੇ ਵੀ।
ਨਹੀਂ ਐਸਾ।
ਇੱਥੇ ਹੱਥ ਨਾ ਨਾ ਲਾ, ਇਹਦੇ ਉੱਤੇ ਲੈ ਕੱਪੜਾ ਮਾਰ ਦਿੰਦੇ, ਇਹਨੂੰ ਹੋਰ ਸਾਫ਼ ਕਰ ਲੈਂਦੇ ਕਰੀ। ਬਰਾਂਡੇ ਦੀ ਲਾਤੀ ਛੱਤ ਹੁਣ ਤੇ ਪਾ ਦੀਆਂ ਟੀਨਾਂ ਹੁਣ ਵਧੀਆ ਜੀਆਂ ਕਰਕੇ। ਗੱਡੀਆਂ ਉਹ ਭਾਜੀ ਤਰਪਾਲ ਹੀ ਗੱਡੀ ਤੇ ਪਾਈਏ ਯਾਰ, ਗੱਡੀਆਂ ਸੜ ਗਈਆਂ। ਬਹੁਤ ਧੁੱਪ ਲੱਗਣ ਡਈ ਬਹੁਤ ਜ਼ਿਆਦਾ। ਉਹ ਤਰਪਾਲ ਸਹੀ ਹੈ ਨਾ? ਉਹਨੂੰ ਪਾਣੀ ਮਾਰ ਕੇ ਮਾੜਾ ਜਿਹਾ ਉਹ ਪਾ ਦਈਏ ਉੱਤੇ ਹਨਾ ਇਹਦੇ। ਉਹ ਪਿੱਛੇ ਸੁੱਟਤੀ ਮਿੱਟੀ ਇੱਧਰ ਸਾਰੀ। ਚਲੋ ਵਧੀਆ। ਹੁਣ ਮੈਂ ਤਾਂ ਅਨਹਦ ਜਾਣ ਡਿਆ ਪਿੰਡ ਹਨਾ। ਅਨਹਦ,
ਹਾਂਜੀ।
ਧੁੱਪ ਬੜੀ ਪੈਣ ਡਈ। ਅਨਹਦ ਕਹਿੰਦੀ ਮੇਰੇ ਪੈਰ ਸੜਨ ਡੇ।
ਮੈਂ ਆਪਣੇ ਬੂਟ ਪਾਏ।
ਮੈਂ ਬੂਟ ਪਾਲੇ ਵੇਖ ਲਾ ਹਨਾ, ਤੂੰ ਨਹੀਂ ਪਾਏ।
ਮੈਂ ਇਸ ਕਰਕੇ ਨਹੀਂ ਪਾਏ ਕਿਉਂਕਿ ਮੈਂ ਉੱਥੇ ਮਸਤੀ ਕਰਨੀ।
ਨਹਾਉਣਾ ਉੱਥੇ ਜਾ ਕੇ ਪੂਲ ਦੇ ਵਿੱਚ।
ਪੂਲ।
ਪੂਲ ਹੀ ਇਹ ਚ ਬੱਚਾ ਪੂਲ ਹੀ ਹੋ ਗਿਆ। ਚਲਿਏ ਮਿਲੀਏ ਗੁਰਨਵਾਜ ਨੂੰ।
ਭਾਵੇਂ ਚਾਚੂ ਨੇ ਨਹਾ ਵੀ ਲਿਆ ਹੋਵੇ।
ਚੱਲ ਤੂੰ ਨਹਾ ਲਈ ਫਿਰ ਜਾ ਕੇ। ਉਹ ਬਸ ਸੁੱਤਾ ਹੋਇਆ। ਓਏ ਫਿਰ ਬੇਇੱਜ਼ਤੀ ਹੋ ਗਈ ਉਹ।
ਆਇਆ ਨਾ।
ਬੜੀ ਹੋਈ ਆ ਨਾ ਤੇਰੀ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਦੇ ਕਹਿਣਾ ਟੀਵੀ।
ਅਨਾ ਤੈਨੂੰ ਵੇਂਦੇ ਉੱਠ ਪਏ ਉਸੇ ਵੇਲੇ ਹੀ।
ਅਸੀਂ ਤਾਂ ਸਵਾਇਆ ਏ। ਅਸੀਂ ਤੇ ਸਵਾਇਆ ਸੀ।
ਮਿੰਟੋ ਮਿੰਟ ਛਾਲ ਮਾਰਤੀ ਉਹਨੇ।
ਕਿੰਨੇ ਸੋਹਣੇ ਕੱਪੜੇ ਪਾਏ ਨੇ।
ਉਹ ਤਾਂ ਗਰਮੀ ਬੜੀ ਨਾ।
ਸੋਹਣੇ ਆ ਨਾ,
ਇਹ ਉਹ ਚੀਜ਼ ਹੱਥ ਲਾ ਕੇ ਕਹਿੰਦਾ ਐ।
ਇਹਦੀ ਵੀਡੀਓ ਵੇਖੀ ਨਾ, ਕਹਿੰਦੇ ਪਾਪਾ ਵੇਖੀ ਆ ਨਾ ਤੂੰ?
ਕਮਲੇ ਬਣੇ ਕਮਲੇ।
ਦੋਵੇਂ ਇੱਕੋ ਜਿਹੇ ਭੈਣ ਭਰਾ।
ਵਾਲ ਵੇਖ ਖਲਾਰੇ, Anhad ਦੇ ਵੇਖ ਖਲਰੇ ਤੇ ਉਹਦੇ ਵੇਖ ਖਲਰੇ।
ਪਤਾ ਕੀ ਗੱਲ ਹੈ? ਓਏ ਦੀਦੀ ਕਿੱਥੋਂ ਮਿਲਣਾ ਆਵੇ?
ਕਮਲੂ
ਇਹ ਆਪਾਂ ਦੀਦੀ ਨੂੰ ਪਾਲ ਗਏ, ਦੀਦੀ ਨੂੰ ਪਾਲ ਗਏ, ਦੀਦੀ ਨੂੰ ਪਾਲ ਗਏ ਆਪਾਂ।
ਫੜ ਲਓ, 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 ਫੜ ਲਓ। ਗੁਰਨਵਾਜ ਨੇ ਮਾਰਿਆ ਸੀ ਉਹਦੇ। ਐ ਓਏ, ਮੈਂ ਕਹਿੰਦਾ ਉਹ ਭਜਾ ਕੇ ਉਹਦੀਆਂ ਲੱਤਾਂ ਹੀ ਮਾਰਨ ਲੱਗਾ, ਵੀਲਚੇਅਰ ਵੇਖ ਲਈ ਹੋਣੀ
ਮੈਂ ਮੈਂ ਤਾਂ ਅੰਬੀਆਂ ਨੂੰ ਅੱਗੇ ਨਹੀਂ ਲਿਆ ਕੇ ਦੇਣਾ, ਮਾਰ ਦੇ ਲੱਤਾਂ ਜੀ ਹੁਣ।
ਹੈ।
ਉਹ ਵੈਸੇ
ਸਤਿ ਸ਼੍ਰੀ ਅਕਾਲ।
ਐ ਓਏ,
ਅੱਜ ਰਾਤ ਨੂੰ ਹਨੇਰੀ ਵਗਣੀ, ਅੱਜ ਅੰਬੀਆਂ ਡਿੱਗਣਗੀਆਂ ਇਹ।
ਅੱਜ ਤੂੰ ਚੁਗਣੀਆਂ ਉਹ ਵਿਚਾਰੀਆਂ ਉਹ ਖਰਾਬ ਹੋ ਗਈਆਂ ਈ ਅੱਗੇ।
ਸਹੀ ਗੱਲ ਏ।
ਉਹਨਾਂ ਦੀਦੀ ਨਾਲ ਨੂੰ ਮੈਂ ਕਹਿਣ ਦੀ ਫੋਨ ਕਰਕੇ।
ਤੁਹਾਡਾ ਸਮਾਨ
ਧੁੱਪ ਨਾਲ ਖਰਾਬ ਹੋ ਗਈ।
Thank you.
ਧੁੱਪ ਨਾਲ ਆਵੇ ਹੁਣ।
ਕਿੱਥੇ ਜੇ?
ਉਹ ਉੱਥੇ ਰੱਖ ਦੇ ਫਿਰ ਅੰਦਰ ਹੀ। ਸਤਿ ਸ਼੍ਰੀ ਅਕਾਲ।
ਉਹ ਕੱਢਦਾ ਵਿੱਚੋਂ ਕਰਨ।
ਆਪਣਾ ਸਮਾਨ ਤੇ ਕੱਢ ਲਾ।
ਸਮਾਨ ਲੈ ਕੇ ਆਈ ਪਹਿਲਾਂ ਹੁੰਦਿਆਂ ਵਿਖਾਉਣ ਦੀ ਮੈਨੂੰ।
ਨੇਰੀ ਆ ਗਈ ਨੇਰੀ।
ਉਹ ਨਾ ਮੈਂ ਅੱਜ ਅੰਬੀਆਂ ਡਿੱਗਣੀਆਂ ਹੁਣ।
ਨੇਰੀ ਕਿੱਥੇ ਆ ਗਈ? ਨੀ ਆਉਣ ਵੀ ਦੇ, ਕਿੱਥੇ ਆ?
ਆਉਣ ਡਈ, ਹੌਲੀ ਹੌਲੀ ਆਈ ਜਾਂਦੀ।
ਹਵਾ ਮਾੜੀ,
ਇਹਨੇ ਪਹਿਲਾਂ ਭਜਾ ਦੇਣੀ ਕਹਿ ਕਹਿ ਕੇ।
ਹਵਾ ਮਾੜੀ ਮੋਟੀ।
ਪਹਿਲਾਂ ਆ ਜਾ ਆ ਜਾ, ਮੈਂ ਇਹਨੂੰ ਕੁਛ ਕਹਿੰਦੀ, ਆ ਜਾ ਆ ਜਾ। ਤਾਂ ਕਿੱਥੇ ਨੇਰੀ? ਕਿਤੇ ਵੀ ਨਹੀਂ ਆਉਂਦੀ ਨੇਰੀ।
ਹੋਰ ਸੁਣਾਓ, ਠੀਕ ਠਾਕ ਆ?
ਨੇਰੀ ਆ ਗਈ, ਨੇਰੀ, ਨੇਰੀ ਆ ਗਈ, ਨੇਰੀ।
ਵਧੀਆ ਵਧੀਆ।
ਨੇਰੀ ਆ ਗਈ।
ਹਨੇਰੀਆਂ ਏਡੀਆਂ ਹੀ ਹੁੰਦੀਆਂ।
ਹੁਣ ਏਦਾਂ ਨਹੀਂ ਆਉਂਦੀ,
ਵੇਲਾ ਕਮਲ ਤੈਨੂੰ ਕੀ ਕਹਿਣ ਦੇ ਈ?
ਹੁਣ ਨੇਰੀਆਂ ਏਡੀਆਂ ਹੀ ਹੁੰਦੀਆਂ, ਪਹਿਲਾਂ ਵੱਡੀਆਂ ਹੁੰਦੀਆਂ।
ਆ ਬੰਦਾ ਭੁਚਾਲ ਦੀ ਲੱਗ ਗਈ ਚਲੋ।
ਕਰ ਲੋ ਗੱਲਾਂ ਭਰਾ ਤੁਹਾਡੇ ਦੇ ਰਹੇ ਆ।
ਕਰ ਲਓ ਮਖੌਲ ਸ਼ਹੀਦਾਂ ਨੂੰ ਕਿ
ਆ ਤੇਰਾ ਪ੍ਰਾਹੁਣਾ ਮੇਰੀ ਲੱਤਾਂ ਤੋੜ ਦੇਣ ਲੱਗਾ ਮੋਟਰਸਾਈਕਲ ਮਾਰ ਕੇ ਆ ਵੀਲ ਚੇਅਰ।
ਉਹਨੇ ਵੀਲਚੇਅਰ ਵੇਖ ਲਈ ਨਾ ਲੱਤਾਂ ਹੀ।
ਇਹਨੇ ਸਾਰਾ ਸਮਾਨ ਦੇ ਗਏ।
ਆਹੋ, ਖੋਲ ਬੂਆ।
ਚਲੋ ਜੀ,
ਚਲੋ ਜੀ, ਵੀਡੀਓ ਬਣਾਈ ਹੈ।
ਚਾਹੀਦਾ ਕੰਮ ਸ਼ੁਰੂ ਲੈ ਕੇ ਆਏ।
ਕੀ ਲੈ ਕੇ ਆਇਆ ਨਾ ਤੂੰ?
ਪਲਾਸਟਿਕ ਦਾ ਸਮਾਨ ਖਾ ਲੋ, ਖਾ ਲੋ।
ਕਿੱਥੋਂ ਲੈ ਕੇ ਆਇਆ?
ਇੱਕ ਪਾਣੀ ਦਾ ਗਲਾਸ ਹੋਰ ਦੇ।
ਪਤਾ ਨਹੀਂ ਕਿਹੜੇ ਗੁਰਦੁਆਰੇ।
ਨਹੀਂ ਸਾਹਿਬ ਗਏ ਨਾ।
ਛਾੜਾ।
ਛੇਹਰਟਾ ਸਾਹਿਬ ਗਏ।
ਸ਼ਾਇਦ ਸ਼ਾਇਦ।
ਕੱਪੜੇ ਵੀ ਨਵੇਂ ਲੈ ਕੇ ਆਇਆ ਜਾ ਉਹਦਾ ਵੀ, ਪਜਾਮਾ ਵੀ, ਟੀ-ਸ਼ਰਟ ਵੀ, ਹੋਰ ਕੀ ਲਿਆ?
ਹਾਂਜੀ।
ਤੇਰਾ ਮੇਰਾ ਨਾਪਾ ਇੱਕੋ ਹੀ ਆ।
ਆ ਮੈਂ ਨਾਈਟ ਸੂਟ ਮੈਨੂੰ ਦੇ ਦੇ।
ਨਹੀਂ।
ਆਓ ਜਿਹੜਾ ਆਵੇ ਪਿਆ ਨਾਈਟ ਸੂਟ ਆ ਜਿਹੜਾ ਦੇ
ਨਹੀਂ, ਕਿਉਂ ਨਹੀਂ?
ਆ ਵੀ ਕਿਹੜਾ ਸੋਹਣਾ Anhad ਦਾ ਨਾਈਟ
ਦੇ
ਆ ਮੈਂ ਲੈ ਦੇਣਾ
ਸੂਟ।
ਆ ਮਾਮੀ ਨੂੰ ਦੇ ਦੇ।
ਆ ਤੇ ਜਾਣਾ ਮੈਨੂੰ।
ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਨੂੰ ਸੇਮ ਸੇਮ ਸੂਟ ਚਾਹੀਦਾ, ਸੇਮ ਟੀ-ਸ਼ਰਟ, ਸੇਮ ਪਜਾਮਾ।
ਮਿਲ ਗਿਆ, ਚੱਲ ਵਧੀਆ ਹੋ ਗਿਆ।
ਕਾਹਦਾ ਸਵੈਟਰ ਕਿਉਂ ਮੰਗਿਆ ਇਹ?
ਆਪਾਂ ਨਾ ਹੁਣੇ ਲਾਈਵ ਵੀਡੀਓ ਪਾ ਕੇ ਹਟੇ ਆ ਹੁਣੇ YouTube ਦੇ ਉੱਤੇ ਵੀ, ਤੇ ਇੱਕ ਚੀਜ਼ ਮੈਂ ਨਾ ਸ਼ੇਅਰ ਕਰਨੀ ਸੀ, ਸਾਡੇ ਨਾਲ ਹੀ ਹੋਈ ਹੈ ਕਿ ਜਾਂ ਸਾਰਿਆਂ ਨਾਲ ਹੀ ਹੋਣ ਡਈ ਅੱਜ?
ਆਪਣੇ ਨਹੀਂ ਆ, ਆਪਣੇ ਨਹੀਂ ਆ।
ਉਹ ਹੈ ਉਹ ਆਹੋ ਆ ਵੀਡੀਓ ਹੁਣ ਆਪਾਂ ਪਾਉਣ ਡਏ ਨਾ, ਤੇ ਇਹ ਫੋਨ ਇੰਨੇ ਜ਼ਿਆਦਾ ਗਰਮ ਹੋ ਗਏ ਨਾ ਦੋਵੇਂ ਜਣੇ, ਦੋਵੇਂ ਫੋਨ ਜਿਹੜੇ ਲਾਈਵ ਹੀ ਪਾਇਆ ਬਸ ਇਹਨਾਂ ਦੇ ਉੱਤੇ, ਬਹੁਤ ਜ਼ਿਆਦਾ ਗਰਮ ਹੋ ਗਏ।
ਤੇ ਕਹਿਣ ਲੱਗੇ ਦੋਵੇਂ ਜਾਣੇ।
ਤੇ ਇਹ ਵਿੰਦਰ ਕਹਿਣ ਡਿਆ, ਕਹਿੰਦਾ ਮੇਰਾ ਫੋਨ ਵੀ ਜਿਹੜਾ ਇਹ 80%, ਕਿਉਂ ਇਦਾਂ ਆ ਇਹ
ਇਦਾਂ ਇਦਾਂ 80 ਤੋਂ ਤਾਂ ਨਹੀਂ ਜਾਂਦਾ।
ਅੱਗੇ ਆਪਾਂ ਬਾਹਰ
80% ਤੋਂ ਕਹਿੰਦਾ ਤਾਂ ਨਹੀਂ ਜਾਣ ਡਿਆ।
ਅੱਗੇ ਆਪਾਂ ਚਾਚੂ ਹੋਣਾ ਨਾਲ ਬਾਹਰ ਵੀਡੀਓ ਬਣਾਉਂਦੇ ਸੀ ਨਾ, ਉਦੋਂ ਚਾਚੂ ਦਾ ਫੋਨ ਬੜਾ ਗਰਮ ਹੋਇਆ।
ਤੇ ਸਾਰੇ ਗਰਮ।
ਜਦੋਂ ਬਲਾਸਟ ਹੋਣ ਵਾਲਾ ਹੁੰਦਾ।
ਮੈਂ ਇਹ ਪੁੱਛਣ ਲੱਗਾ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਵੀ ਜਿਹੜੇ ਜਿਹੜੇ ਆਈਫੋਨ ਚਲਾਉਣ ਵਾਲੇ ਆ, ਉਹ ਇਹ ਦੱਸਿਓ ਵੀ ਆਈਫੋਨ 'ਚ ਇਹ ਪ੍ਰੋਬਲਮ ਆਉਣ ਡਈ ਹੈ ਕਿ ਜਾਂ ਕਿੱਦਾਂ ਆ, ਕਿਉਂਕਿ ਗਰਮ ਬਹੁਤ ਜ਼ਿਆਦਾ ਹੋਣ ਡੇ ਤੇ ਚਾਰਜ ਨਹੀਂ ਹੋਣ ਡੇ, 80% ਤੋਂ ਤਾਂਹ ਨਹੀਂ ਜਾਣ ਡੇ, ਹਨਾ?
ਜੋ ਆਪਣੀ ਪਹਿਲਾਂ ਦੁਕਾਨ ਹੁੰਦੀ
ਤਾਂ ਨਹੀਂ ਜਾਂਦੇ।
ਹਾਂ, ਤੇ ਉਹ ਸਾਬਾ ਮਾਮੂ ਆਇਆ ਸੀ ਨਾ ਤੇਰਾ, ਉਹ ਵੀ ਇਹੋ ਗੱਲ ਦੱਸਣ ਡਿਆ ਸੀ।
ਸੀ।
ਉਹ ਵੀ ਕਹਿਣ ਡਿਆ, ਕਹਿੰਦਾ ਮੇਰਾ ਫੋਨ ਨਹੀਂ ਚਾਰਜ ਹੋਣ ਡਿਆ। ਸਪੈਸ਼ਲੀ ਆਈਫੋਨ ਜਿਹੜੇ ਆ, ਉਹਨਾਂ 'ਚ ਪ੍ਰੋਬਲਮ ਆਉਣ ਡਈ ਹੈ। ਤੇ ਮੇਰਾ ਉਹਦਾ ਵੈਸੇ ਮੇਰਾ ਚਾਰਜ ਹੋ ਗਿਆ ਫੁੱਲ।
ਟੈਂਪਰੇਚਰ ਕਰਕੇ ਬਹੁਤ ਜ਼ਿਆਦਾ ਹੁੰਦੀ। ਤੇ ਸਾਡੇ ਨਹੀਂ ਹੋਏ, 80 ਤੋਂ ਤਾਂ ਨਹੀਂ ਗਏ ਸਾਡੇ।
ਮੈਂ ਫਿਰ ਅੰਦਰੇ ਰਿਹਾ ਨਾ ਅੱਜ ਸਾਰਾ ਦਿਨ। ਉਹ ਬਾਹਰ ਉਹ ਬਰਾਂਡਾ ਨਹੀਂ ਢਾਉਣ ਡੇ, ਉਹ ਬਾਹਰ ਬਰਾਂਡਾ ਢਾਉਣ ਡੇ ਨਾ, ਤੇ ਘੱਟਾ ਬੜਾ ਉੱਡਣ ਡਿਆ।
ਤਾਂ ਕਰਕੇ। ਹਾਂ ਹਾਂ
ਮੈਂ ਨਹੀਂ ਅੱਜ ਸਵੇਰ ਦਾ ਨਿਕਲਿਆ ਬਾਹਰ। ਅਨਹਦ ਪਿੰਡ ਚਲ ਗਈ।
ਹਾਂ। ਤੇ ਉਹਦਾ ਵੀ ਜਿਹੜਾ
ਅਨਹਦ ਕਹਿੰਦੀ ਚਾਚੂ ਦਾ ਫੋਨ ਵੀ ਬਲਾਸਟ ਹੋਣ ਵਾਲਾ ਸੀ, ਉਹ ਵੀ ਬਹੁਤ ਜ਼ਿਆਦਾ ਗਰਮ ਹੋ ਗਿਆ।
ਜ਼ਿਆਦਾ ਹੀ ਗਰਮ ਹੋਇਆ ਫੋਨ।
ਸੱਚੀ ਹੈ ਨਾ?
ਪਾਪਾ ਜੀ, ਚੇਤਾ ਜੋ ਆਪਾਂ ਪਿਛਲੀ ਉੱਥੇ ਦੁਕਾਨ ਤੇ ਹੁੰਦੇ ਹਾਂ, ਉਦੋਂ ਤੁਸੀਂ ਸਾਹਮਣੇ ਵਾਲੀ ਦੁਕਾਨ ਤੇ ਫ੍ਰਿਜ ਲੈਂਦੇ।
ਮੈਂ ਤੁਹਾਨੂੰ ਹੋਰ ਚੀਜ਼ ਦੱਸਦਾ ਹਾਸੇ ਵਾਲੀ। ਆ ਮੇਰਾ ਫੋਨ ਆ, ਇਹ ਕਿਹੜਾ ਸੀਗਾ?
ਆਈਫੋਨ 7।
7 ਪਲੱਸ, ਆਈਫੋਨ 7 ਪਲੱਸ। ਇਹ ਪਿਛਲੀਆਂ ਗਰਮੀਆਂ 'ਚ ਬੜਾ ਵਿਚਾਰਾ ਗਰਮ ਹੋ ਜਾਂਦਾ ਸੀ। ਇੱਕ ਤਾਂ ਕੰਮ ਦਾ ਲੋਡ ਜ਼ਿਆਦਾ ਹੁੰਦਾ ਸੀ, ਉੱਤੋਂ ਵਾਈਫਾਈ ਕਨੈਕਟ ਹੋਣਾ ਇੱਥੇ। ਤੇ ਅਨਹਦ ਨੂੰ ਮੈਂ ਦੱਸਿਆ ਆਣ ਕੇ, ਮੈਂ ਕਿਹਾ ਅਨਹਦ, ਮੈਂ ਫ੍ਰਿਜ 'ਚ ਫੋਨ ਰੱਖ ਕੇ ਆਇਆ, ਫਿਰ ਜਾ ਕੇ ਟੈਂਪਰੇਚਰ ਨਾਰਮਲ ਹੋਇਆ। ਤਾਂ ਅਨਹਦ ਹੱਸਦੀ ਸੀ, ਕਹਿੰਦੀ ਫ੍ਰਿਜ 'ਚ ਵੀ ਫੋਨ ਰੱਖੀ। ਆ ਕੋਚ ਸਾਹਿਬ ਨੂੰ ਪੁੱਛ ਲਓ ਭਾਵੇਂ, ਕਿਉਂ ਕੋਚ ਸਾਹਿਬ, ਇਦਾਂ ਹੁੰਦੀ ਸੀ ਨਾ,
ਹਾਂ ਨਹੀਂ ਰੱਖਿਆ ਹੈ। ਚਾਕਲੇਟ ਥਾਂ ਇਹ ਰੱਖਤਾ ਇਹ।
ਚਾਕਲੇਟ ਕੱਢ ਕੇ ਦੇ ਰੱਖਤਾ ਏ।
ਇਹ ਰੱਖਤਾ ਇਹ।
ਪਾਪਾ ਜੀ, ਉੱਤੇ ਕਵਰ ਦੇ ਉੱਤੇ ਟੇਪ ਲਾ ਦੇਣੀ ਜਾਂ ਇੱਧਰ ਰੱਖ ਕੇ ਚੋਕਲੇਟ ਲੈਣੀ।
ਆਹ ਚੱਲ ਕੰਮ ਕਰੀਏ, ਸੂਟ ਸਾਟ ਜੋੜੀਏ ਆਪਾਂ, ਬਸ ਬਹੁਤ ਹੋ ਗਿਆ ਹੁਣ।
ਇਹ ਕਿੱਥੋਂ ਆਉਂਦੇ? ਬਾਬੇ ਤੇ ਜਾਂਦੇ ਕਿ?
ਨਹੀਂ ਭਰਾਵਾ, ਬਾਬੇ ਜੀ ਗਈ ਅੱਜ ਮੈਂ ਪਹਿਲੀ ਵਾਰ ਬੜੇ ਦਿਨਾਂ ਬਾਅਦ। ਭਰਾਵਾ, ਅਸੀਂ ਖਾ ਲੈਂਦੇ ਤੇਰੇ ਸਾਹਮਣੇ ਨਹੀਂ ਤਾਂ ਕੀ ਕਹਿ ਲਿਆ।
ਮੈਂ
ਆਂਦਾ ਵੀ ਐਸੇ ਰੋਜ਼ ਖਵਾ ਦਿੰਦੇ ਸੀ, ਕਦੇ ਬਾਬੇ ਤੇ ਨਹੀਂ ਜਾਂਦੇ।
ਬਾਬਾ ਜੀ ਨੇ ਬਾਬੇ ਜੀ ਗਈ ਹਾਂ। ਆ ਲਓ ਵੀਰ ਜੀ।
ਆਏ ਹਾਏ, ਅਬੇ ਹਲਾ ਨੇਰੀ ਨੇਰੀ ਕਰਨ ਡਈ ਤੇ ਉਹ ਗਈ ਤੇਰੀ ਨੇਰੀ ਜਾਗਾ।
ਵਿਆਹ ਦੀ ਜਿੰਮ ਵੇਸਣ ਬੜਾ ਖਾਂਦੇ ਆ। ਜਲਦੀ।
ਕਾਲੇ ਚੜੇ ਜੀ।
ਅਨਹਦ ਵੇਲਾ,
ਦੀਦੀ ਨਜ਼ਰ ਆਵੇ ਸਮਝ ਕੋ ਜਦੋਂ ਵੀ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਨਾ, ਉਦੋਂ ਮੈਂ ਇੱਥੇ ਹੁੰਦੀ ਹੁੰਦੀ ਹਾਂ, ਉਦੋਂ ਦੇ ਮੈਨੂੰ ਵੇਸਣ ਖਵਾਉਂਦੇ ਹੁੰਦੇ ਸੀ।
ਇਹ ਉਦੋਂ ਦਾ ਵਿਆਹ ਪਿਆ ਅਜੇ ਵੀ,
ਅਸੀਂ ਵੇਸਣ ਖਾਂਦੇ ਬੜਾ ਵਾ ਆਪ ਹੀ।
ਜੀ ਬੜਾ ਕੇ ਖਾਂਦੇ ਜੇ ਹੋਰ।
ਇਹ ਉਦੋਂ ਦਾ ਰੱਖਿਆ ਅਜੇ ਵੀ ਪਿਆ ਈ। ਲਓ ਜੀ, ਇਹ ਮੇਰੀ ਟੀਮ ਹੈ ਸਾਰੀ ਜਿਹੜੀ ਮੇਰੀ ਸਪੋਰਟ ਕਰਦੀ ਆ, ਨਾਲ ਮੇਰੇ ਸਾਥ ਦਿੰਦੀ ਪੂਰਾ। ਤੇ thank you sorry team ਦਾ, ਧੰਨਵਾਦ ਜੀ ਸਾਰਿਆਂ ਦਾ। ਤੇ ਇਹ ਸਾਡੇ ਟਿੱਡੂ ਦਾ ਵੀ ਧੰਨਵਾਦ, ਇਹਨੇ ਵੀ ਬੜੀ ਸਪੋਰਟ ਕੀਤੀ। ਤੇ ਆਹ ਵੀਰ ਤੇ ਚੱਲ ਸਾਨੂੰ ਹਮੇਸ਼ਾ ਸਪੋਰਟ ਕਰਦਾ ਹੀ ਕਰਦਾ ਹੈ।
ਮੈਂ
ਇੱਧਰ ਤੁਸੀਂ ਵੀ ਕਰਦੇ ਜੇ, ਧੰਨਵਾਦ ਕਰਤਾ ਤੁਹਾਡਾ।
ਤੂੰ ਨਹੀਂ ਕਰਦੀ।
ਹਾਂ, ਤੇ ਅੱਜ ਕਵਲ ਨੂੰ ਇੱਕ ਬਹੁਤ ਸੋਹਣਾ ਮੈਸੇਜ ਵੀ ਆਇਆ, ਕਮੈਂਟ ਵੀ ਕੀਤਾ ਕਿਸੇ ਨੇ ਛੱਤੀਸਗੜ੍ਹ ਤੋਂ, thank you, ਧੰਨਵਾਦ। ਉਹ ਕੱਲ ਦੁਕਾਨ ਤੇ ਆਏ ਸੀ, ਸੂਟ ਲੈ ਕੇ ਗਏ, ਕਹਿੰਦੇ ਸਾਨੂੰ ਬਹੁਤ ਪਸੰਦ ਆਏ।
Thank you.
ਤੇ ਇਹ ਸਵੇਰੇ ਆਪਾਂ ਦੁਕਾਨ ਤੇ ਭੇਜ ਦੇਣਾ ਸਾਰਾ ਸਟਾਕ।
ਇਹ ਆਪਣਾ ਤਿਆਰ ਹੋ ਗਿਆ ਸਵੇਰ ਦਾ ਸਾਰਾ।
ਹੈਂ?
ਮੈਂ ਵੀਡੀਓ ਬਣਾਈ, ਸਵੇਰ ਦਾ ਤਿਆਰ ਹੋ ਗਿਆ ਸਮਾਨ ਸਾਰੇ।
ਹਾਂ, ਇਹ ਰੈਡੀ ਹੋ ਗਏ ਸਾਰੇ, ਇਹ ਹੁਣ ਸਵੇਰੇ ਜਾਣਗੇ
ਹੁਣ ਲੱਗਣਗੇ ਪਾਰਸਲ।
ਇਹ ਦੁਕਾਨ ਤੇ
ਦੁਕਾਨ।
ਸਾਗਰ ਜੀ ਵੱਟ ਲੈਣ ਢਿੰਡੀ ਵਾ ਚਲਾ।
ਉਹਨਾਂ ਨੇ ਆਪੇ ਪਾਰਸਲ ਕਰੀ ਜਾਣੇ। ਤੁਸੀਂ ਹੁਣ ਪਾਰਸਲ ਜਿਹੜੇ ਤੁਸੀਂ ਬੁੱਕ ਕੀਤੇ, ਅਸੀਂ ਸਵੇਰੇ ਲਾ ਦੇਣੇ ਸਾਰੇ।
ਸਾਰੇ ਲਾ ਦੇਣੇ ਸਵੇਰੇ ਪਾਰਸਲ ਆਪਾਂ ਭੇਜ ਦੇਣੇ। ਅਜੇ ਬਾਟਮ ਵਰਕ ਵਾਲੇ ਸੂਟ ਆਏ ਆ ਆਪਣੇ ਕੋਲ ਬੜੇ ਟੌਪ ਦੇ, ਆਪਾਂ ਉਹਦੀ ਅਜੇ ਵੀਡੀਓ ਨਹੀਂ ਦਿਖਾਈ ਤੁਹਾਨੂੰ। ਆ ਵੇਖੋ, ਉਹ ਲਿਫਾਫਾ ਕਿਹੜਾ ਭਾਜੀ ਭਲਾ?
ਇੱਕ
ਆਹੋ, ਇਹੋ ਹੀ, ਇਹੋ ਹੀ, ਇਹੋ। ਉਹ ਮੈਂ ਤੇ ਕੋਈ ਦਿਖਾ ਦੇਣਾ ਕੈਮਰਾ ਪਾ ਕੇ। ਆਹੋ, ਇਹ ਸਾਰੇ ਬਾਟਮ ਵਰਕ ਵਾਲੇ ਸੂਟ ਨੇ, ਬਹੁਤ ਸੋਹਣੇ ਸੋਹਣੇ।
ਟਾਈਮ ਦਾ ਉੱਧਰ ਕੀਤਾ।
ਸਹੀ ਹੈ, ਨਹੀਂ ਉਹ
ਟਾਈਮ ਪਿੱਛੇ ਖਲੋ ਗਿਆ, ਟਾਈਮ ਮਾੜਾ ਚੱਲਣ ਡਿਆ ਨਾ ਤਾਂ ਕਰਕੇ।
ਨਹੀਂ ਚੱਲ ਰਿਹਾ ਟਾਈਮ ਦੇ, ਮੈਂ ਕਿਹਾ 9 ਵਜੇ, 10 ਵੱਜ
ਟਾਈਮ ਵੇਖਣਾ ਲਾ ਵਿੰਦਰ,
ਨਾ, ਉਹ ਚੱਲਣ
ਗਏ।
ਵਿੰਦਰ ਲਾ ਕੁਰਸੀ ਰੱਖ ਲਾ, ਕੁਰਸੀ ਰੱਖ ਲਾ, ਮੈਂ ਕੁਰਸੀ ਰੱਖ ਲਾ।
ਡਿਆ ਆ, ਟਾਈਮ ਚੱਲਣ ਡਿਆ ਆ। ਓਏ ਦੱਸਦਾ ਨਹੀਂ, ਟਾਈਮ ਚੱਲਣ ਡਿਆ ਪਰ ਮਾੜਾ ਚੱਲਣ
ਆਹੋ, ਟਾਈਮ ਡਿਆ ਚੱਲਣ।
ਪਾਪਾ, ਮੈਨੂੰ
ਚੱਲਣ ਡਿਆ, ਪਰ
ਤੇ ਪਛਾਣ ਚੱਲਣ ਡਿਆ।
ਸਾਗਰ ਦੀ ਵੋਟੀ।
ਟਾਈਮ ਚੱਲਣ ਡਿਆ ਆ, ਪਰ ਐਡਾ ਵਧੀਆ ਨਹੀਂ ਚੱਲਣ ਡਿਆ।
ਪਾਪਾ ਜੀ,
ਹਾਂਜੀ ਪਤਾ।
ਵਧੀਆ ਵਧੀਆ।
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਬਸ ਕਰੋ ਹੁਣ, ਸਾਗਰ ਦੀ ਵਹੁਟੀ ਨੇ ਇੰਡੀਕਾ ਚਲਾਈ ਜਾਣੀ, ਉਹਨੂੰ ਵਿਚਾਰੀ ਨੂੰ ਕੋਈ ਵੱਡੀ ਗੱਡੀ ਲੈਣ ਦਾ ਹੁਣ।
ਥੱਕ ਗਈ ਨੀ ਚਲਾ ਚਲਾ ਕੇ ਇੰਡੀਆ।
ਸਾਗਰ ਦੀ ਵੋਟੀ ਲੈਂਦੀ ਇਨੋਵਾ ਚਲਾ।
ਹਾਂ, ਵੱਡੀ ਲੈ ਦੇ ਹੁਣ ਵਿਚਾਰੀ ਨੂੰ ਕੋਈ, ਹੁਣ ਕਹਿੰਦਾ ਇੰਡੀਕਾ ਚਲਾ ਚਲਾ ਬੱਸ ਹੋ ਜਾਣਾ ਵਿਚਾਰੀ ਨੇ।
ਆਹ ਵਾਲੇ ਉਹ ਚ ਪਾ ਦੀ।
ਕਿਹੜੇ ਇਹ ਇੱਕ ਰਹਿਣ ਦਿਓ, ਇਹਨਾਂ ਦੀ ਸਵੇਰੇ ਵੀਡੀਓ ਬਣਾਉਣੀ ਆਪਾਂ ਜੀ।
ਸੋਵਲ ਚਾਚੀ ਨੇ।
ਤੇ ਚਲੋ ਵੀ, thank you, ਧੰਨਵਾਦ ਸਾਰਿਆਂ ਦਾ ਤੁਹਾਡਾ ਜੀ।
ਅੱਖ ਵੀ ਛੱਡ।
ਫਿਰ ਮਿਲਦੇ ਆਪਾਂ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ, ਧੰਨਵਾਦ ਜੀ।
ਮੈਂ।